ਦੋਸਤੋ, ਅੱਜ ਪੰਜ ਸਤੰਬਰ ਹੈ ਤੇ ਪੰਜ ਸਤੰਬਰ ਨੂੰ ਪੂਰੇ ਭਾਰਤ ਦੇ ਵਿੱਚ ਅਧਿਆਪਕ ਦਿਵਸ ਮਨਾਇਆ ਜਾਂਦਾ ਹੈ। ਅੱਜ ਆਪਾਂ ਦੋ ਭਾਰਤ ਦੀਆਂ ਮਹਾਨ ਅਧਿਆਪਕਾਵਾਂ Savitribai phule ਅਤੇ Fatima sheikh ਨੂੰ ਯਾਦ ਕਰਾਂਗੇ, ਜਿਨ੍ਹਾਂ ਨੇ ਇੱਕ ਨਹੀਂ, ਦੋ ਨਹੀਂ, ਪੂਰੇ ਵੀਹ ਸਕੂਲ ਕੁੜੀਆਂ ਨੂੰ ਐਜੂਕੇਸ਼ਨ ਦੇਣ ਲਈ ਖੋਲ੍ਹੇ, ਜਿਨ੍ਹਾਂ ਨੇ ਅੱਜ ਤੋਂ ਲਗਭਗ ਦੋ ਸੌ ਸਾਲ ਪਹਿਲਾਂ ਕੁੜੀਆਂ ਦੇ ਲਈ ਭਾਰਤ ਵਿੱਚ ਸਭ ਤੋਂ ਪਹਿਲੇ ਸਕੂਲ ਖੋਲ੍ਹੇ। ਇਹਨਾਂ ਸਕੂਲਾਂ ਦੇ ਵਿੱਚ ਕਿਸੇ ਵੀ ਜਾਤ ਦੀ, ਕਿਸੇ ਵੀ ਧਰਮ ਦੀ ਕੁੜੀ ਨੂੰ ਦਾਖਲਾ ਮਿਲਦਾ ਸੀ ਅਤੇ ਫ੍ਰੀ ਦੇ ਵਿੱਚ ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ। ਦੋਸਤੋ, ਇਹ ਸਕੂਲ ਅਠਾਰਾਂ ਸੌ ਅਠਤਾਲੀ ਦੇ ਵਿੱਚ ਖੋਲ੍ਹੇ ਗਏ, ਜਦੋਂ ਸਾਡਾ ਮੁਲਕ ਅੰਗਰੇਜ਼ਾਂ ਦੇ ਗੁਲਾਮ ਸੀ ਅਤੇ ਔਰਤਾਂ ਜਿੱਥੇ ਅੰਗਰੇਜ਼ਾਂ ਦੇ ਗੁਲਾਮ ਸੀ, ਉੱਥੇ ਹੀ ਮਰਦ ਦੇ ਵੀ ਗੁਲਾਮ ਸਨ ਅਤੇ ਔਰਤਾਂ ਨੂੰ ਪਰਦੇ ਦੇ ਪਿੱਛੇ ਰੱਖਿਆ ਜਾਂਦਾ ਸੀ। ਉਹਨਾਂ ਦਾ ਘਰਾਂ ਤੋਂ ਬਾਹਰ ਨਿਕਲ ਕੇ ਕੰਮ ਕਰਨਾ, ਪੜ੍ਹਨਾ ਇੱਕ ਗੁਨਾਹ ਸਮਝਿਆ ਜਾਂਦਾ ਸੀ। ਇਸ ਦੌਰ ਦੇ ਵਿੱਚ ਇਹਨਾਂ ਔਰਤਾਂ ਵੱਲੋਂ ਔਰਤਾਂ ਦੀ ਪੜ੍ਹਾਈ ਦੇ ਲਈ ਆਵਾਜ਼ ਬੁਲੰਦ ਕਰਨਾ, ਔਰਤਾਂ ਦੇ ਲਈ ਸਕੂਲ ਖੋਲ੍ਹਣਾ ਬਹੁਤ ਹੀ ਵੱਡਾ ਅਤੇ ਸ਼ਲਾਘਾਯੋਗ ਕਦਮ ਸੀ। ਇਹਨਾਂ ਨੇ ਜਦੋਂ ਸਕੂਲ ਖੋਲ੍ਹਿਆ ਤਾਂ ਇਹਨਾਂ ਨੂੰ ਪੱਥਰ ਮਾਰੇ ਗਏ, ਇਹਨਾਂ ਤੇ ਕੂੜਾ ਕਰਕਟ ਸਿੱਟਿਆ ਗਿਆ, ਇਹਨਾਂ ਨੂੰ ਤਾਨੇ ਮਿਹਣੇ ਮਾਰੇ ਗਏ ਅਤੇ ਇਹਨਾਂ ਦੇ ਸਕੂਲ ਨੂੰ ਬੰਦ ਕਰਨ ਦੇ ਲਈ ਧਮਕੀਆਂ ਦਿੱਤੀਆਂ ਗਈਆਂ। ਫਿਰ ਵੀ ਇਹਨਾਂ ਨੇ ਕੁੜੀਆਂ ਨੂੰ ਪੜ੍ਹਾਉਣ ਦਾ ਯਤਨ ਰੋਕਿਆ ਨਹੀਂ, ਉਸ ਨੂੰ ਲਗਾਤਾਰ ਜਾਰੀ ਰੱਖਿਆ। ਅੱਜ ਅਧਿਆਪਕ ਦਿਵਸ ਮੌਕੇ ਇਹਨਾਂ ਦੋਨਾਂ ਅਧਿਆਪਕਾਂ ਨੂੰ ਕੋਟ-ਕੋਟ।